Fatehgarhsahib ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਦੋ ਵਿਅਕਤੀਆਂ ਨੂੰ ਦੋ ਕਿਰਪਾਨਾਂ, ਅਸ਼ੋਕਾ ਲੈਲੇਂਡ ਗੱਡੀ ਤੇ ਇੱਕ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦਾ ਪੁਲਿਸ ਰਿਮਾਂਡ ਲੈ ਕੇ ਉਹਨਾਂ ਕੋਲੋਂ ਦੋ ਮੋਟਰਸਾਈਕਲ ਹੋਰ ਬਰਾਮਦ ਕੀਤੇ ਗਏ ਨੇ, ਜਦਕਿ ਇਹਨਾਂ ਦਾ ਤੀਸਰਾ ਸਾਥੀ ਹਾਲੇ ਫਰਾਰ ਹੈ। ਪੂਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁਖਨਾਥ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਪ੍ਰਦੀਪ ਕੁਮਾਰ, ਪਿੰਡ ਚੜੂਨੀ, ਜ਼ਿਲ੍ਹਾ ਕੁਰੂਕਸ਼ੇਤਰ, ਹਰਿਆਣਾ ਨੇ ਪੁਲਿਸ ਕੋਲ ਇੱਕ ਸ਼ਿਕਾਇਤ ਕੀਤੀ ਸੀ ਕਿ ਉਹ ਡਰਾਈਵਰੀ ਕਰਦਾ ਹੈ ਤੇ ਬੀਤੇ ਦਿਨ ਉਹ ਜਲੰਧਰ ਤੋਂ ਵਾਪਸ ਆ ਰਿਹਾ ਸੀ। ਲਗਭਗ 3:15 ਵਜੇ ਸਵੇਰੇ ਮਾਧੋਪੁਰ ਤੋਂ ਥੋੜੀ ਜਿਹੀ ਪਿੱਛੇ ਜੀਟੀ ਰੋਡ ਤੇ ਰੁਕ ਕੇ ਆਪਣੀ ਗੱਡੀ ਦਾ ਸ਼ੀਸ਼ਾ ਸਾਫ਼ ਕਰਨ ਲੱਗਾ ਸੀ ਤਾਂ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਵਿਅਕਤੀ ਉਸ ਦੇ ਕੋਲ ਆਉਂਦੇ ਨੇ ਤੇ ਉਸ ਦੀ ਗਰਦਨ ਤੇ ਚਾਕੂ ਰੱਖ ਦਿੰਦੇ ਨੇ ਅਤੇ ਇੱਕ ਟੈਂਪੂ ਤੇ ਦੋ ਮੋਬਾਈਲ ਖੋਹ ਕੇ ਫਰਾਰ ਹੋ ਜਾਂਦੇ ਨੇ, ਜਿਸ ਤੇ ਸਰਹੰਦ ਥਾਣਾ ਦੀ ਪੁਲਿਸ ਪਾਰਟੀ ਸਮੇਤ ਕਾਰਵਾਈ ਕਰਦੇ ਹੋਏ ਮਨਦੀਪ ਕੁਮਾਰ ਤੇ ਗੁਰਪ੍ਰੀਤ ਸਿੰਘ ਤਰਨਤਾਰਨ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਵਾਰਦਾਤ ਦੀ ਲੁੱਟੀ ਹੋਈ ਮੋਟਰਸਾਈਕਲ, ਕਿਰਪਾਨਾਂ ਤੇ ਅਸ਼ੋਕਾ ਲੈਲੇਂਡ ਗੱਡੀ ਜਿਹੜੀ ਹੈ ਬਰਾਮਦ ਕਰ ਲਈ ਗਈ ਹੈ। ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਮਨਦੀਪ ਸਿੰਘ ਦੀ ਨਿਸ਼ਾਨਦੇਹੀ ਤੇ ਮੋਟਰਸਾਈਕਲ ਬਰਾਮਦ ਕਰ ਲਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਮਨਦੀਪ ਸਿੰਘ ਦੇ ਖਿਲਾਫ ਪਹਿਲਾਂ ਵੀ ਹੋਰ ਅੰਮ੍ਰਿਤਸਰ ਥਾਣਾ ਪੱਟੀ ਦੇ ਵਿੱਚ ਵੱਖ-ਵੱਖ ਮਾਮਲੇ ਦਰਜ ਸਨ ਤੇ ਇਹਨਾਂ ਦੇ ਤੀਸਰੇ ਸਾਥੀ ਦੀ ਭਾਲ ਜਾਰੀ ਹੈ, ਜਿਸ ਨੂੰ ਛੇਤੀ ਗ੍ਰਿਫਤਾਰ ਕਰਨ ਦਾ ਭਰੋਸਾ ਵੀ ਦਿੱਤਾ ਗਿਆ।
ਉਹਨਾਂ ਦੀ 25 ਤਰੀਕ ਦੀ ਸਵੇਰੇ ਤਕਰੀਬਨ 3:15 ਵਜੇ ਇੱਕ ਇੱਥੇ ਹਾਈਵੇ ਤੇ ਮਾਧੋਪੁਰ ਚੌਂਕ ਦੇ ਅੱਗੇ ਇੱਕ ਮਿਨੀ ਟਰੱਕ ਸੀਗਾ, ਬੰਦਾ ਉਹ ਪ੍ਰਦੀਪ ਕੁਮਾਰ ਨਾਮ ਦਾ ਬੰਦਾ ਡਰਾਈਵਰ, ਉਹ ਚਲਾ ਕੇ ਆ ਰਿਹਾ ਸੀਗਾ। ਸਵੇਰੇ 3:15 ਵਜੇ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ ਸੀਗੇ ਤੇ ਉਹਦਾ ਮਿਨੀ ਟਰੱਕ ਮਤਲਬ ਤਲਵਾਰਾਂ, ਚਾਕੂ ਦਿਖਾ ਕੇ ਉੱਥੋਂ ਖੋਹ ਕੇ ਲੈ ਗਏ ਸੀਗੇ, ਨਾਲ ਉਹਦਾ ਮੋਬਾਈਲ ਫੋਨ ਖੋਹ ਕੇ ਲੈ ਗਏ ਸੀ। ਫਿਰ ਅਸੀਂ ਉਸੇ ਦਿਨ ਉਹਦੇ ਬਿਆਨ ਤੇ ਮੁਕੱਦਮਾ ਨੰਬਰ 30 ਅੰਡਰ ਸੈਕਸ਼ਨ 392, 411, 34 ਅਸੀਂ ਰਜਿਸਟਰ ਕੀਤਾ ਸੀ ਸਰਹੰਦ ਥਾਣੇ ਦੇ ਵਿੱਚ। ਤੇ ਹੁਣ ਉਸ ਦਿਨ ਬਹੁਤ ਹੀ ਮਤਲਬ ਐਸਐਚਓ ਗੁਰਵਿੰਦਰ ਸਿੰਘ, ਜਿਹੜੇ ਐਸਐਚਓ ਸਰਹੰਦ ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਕੇ ਅਗਲੇ ਦਿਨ ਹੀ ਜਿਹੜੇ ਇਹਦੇ ਚ ਦੋ ਦੋਸ਼ੀ ਗ੍ਰਿਫਤਾਰ ਕਰ ਲਏ ਸੀ। ਜਿਹੜਾ ਉਹਨਾਂ ਚੋਂ ਇੱਕ ਦੋਸ਼ੀ ਹੈਗਾ ਗੁਰਪ੍ਰੀਤ ਸਿੰਘ ਹੈ ਤਰਨਤਾਰਨ ਦਾ ਤੇ ਨਾਲ ਮਨਦੀਪ ਸਿੰਘ ਹੈ ਤਰਨਤਾਰਨ ਦਾ। ਤੇ ਇਹਨਾਂ ਕੋਲੋਂ ਜਿਹੜਾ ਉਹ ਮਿਨੀ ਟਰੱਕ ਸੀਗਾ ਉਹ ਵੀ ਰਿਕਵਰ ਹੋ ਗਿਆ, ਜਿਹੜਾ ਇਹਨਾਂ ਨੇ ਮੋਟਰਸਾਈਕਲ ਵਾਰਦਾਤ ਵੇਲੇ ਯੂਜ਼ ਕੀਤਾ ਉਹ ਮੋਟਰਸਾਈਕਲ ਵੀ ਰਿਕਵਰ ਹੋ ਗਿਆ। ਉਹ ਮੋਟਰਸਾਈਕਲ ਹਾਲੇ ਤੱਕ ਜੋ ਸਾਡੀ ਮੁੱਢਲੀ ਪੁੱਛਗਿੱਛ 'ਚ ਸਾਹਮਣੇ ਆਈ ਹੈ ਗੱਲ, ਉਹ ਵੀ ਇਹਨਾਂ ਨੇ ਚੋਰੀ ਕੀਤਾ ਹੋਇਆ। ਉਹ ਹਲੇ ਅਸੀਂ ਵੈਰੀਫਾਈ ਕਰਨਾ ਕਿੱਥੋਂ ਚੋਰੀ ਹੋਇਆ। ਉਸ ਤੋਂ ਬਾਅਦ ਹਲੇ ਸਾਡੀ ਕਈ ਪੰਜਾਬ ਦੇ ਮਤਲਬ ਅਨੰਦਪੁਰ ਸਾਹਿਬ, ਤਰਨਤਾਰਨ, ਹਰ ਥਾਂ ਅਸੀਂ ਰੇਡਸ ਕੀਤੀਆਂ ਜਿੱਥੇ ਜਿੱਥੇ ਇਹਨਾਂ ਦੇ ਟਿਕਾਣੇ ਸੀਗੇ। ਤੇ ਉੱਥੋਂ ਸਾਨੂੰ ਉਸ ਤੋਂ ਬਾਅਦ ਪੁੱਛਗਿੱਛ ਸਾਨੂੰ ਇਹਨਾਂ ਨੇ ਇੱਥੇ ਆਦਮਪੁਰ ਦੇ ਲਾਗੇ ਇਹਨਾਂ ਤੋਂ ਦੋ ਮੋਟਰਸਾਈਕਲ ਹੋਰ ਚੋਰੀ ਦੇ ਰਿਕਵਰ ਹੋਏ ਨੇ।
ਹਲੇ ਸਾਡੀ ਇੱਕ ਇਹਨਾਂ ਦਾ ਸਾਥੀ, ਇੱਕ ਨਾਲ ਜਿਹੜਾ ਤੀਜਾ ਸਾਥੀ ਹੈ, ਜਦ ਤੱਕ ਉਹ ਪੁੱਛਗਿੱਛ ਸਾਹਮਣੇ ਆਇਆ, ਉਹਦਾ ਨਾਮ ਹੈ ਸੁੱਖਾ ਦੱਸਦੇ ਆ, ਸੁਖਜੀਤ ਸਿੰਘ ਸੁੱਖਾ। ਉਹ ਵੀ ਉਧਰ ਤਰਨਤਾਰਨ ਲਾਗੇ ਕਿਸੇ ਪਿੰਡ ਦਾ ਹੈਗਾ। ਉਹ ਸਾਡੀ ਤਫਤੀਸ਼ ਜਾਰੀ ਹੈ, ਅਸੀਂ ਜਲਦ ਤੋਂ ਜਲਦ ਉਹਨੂੰ ਫੜਨ ਦੀ ਕੋਸ਼ਿਸ਼।
ਸਰ, ਇਹਨਾਂ ਦਾ ਪਹਿਲਾਂ ਕੋਈ ਕੇਸ ਹੈ ਇਹਨਾਂ ਬੰਦੇ ਉੱਤੇ?
ਜਿਹੜਾ ਤਾਂ ਗੁਰਪ੍ਰੀਤ ਹੈ, ਉਹਦੇ ਤੇ ਤਾਂ ਹਾਲੇ ਤੱਕ ਕੋਈ ਕੇਸ ਸਾਹਮਣੇ ਆਇਆ ਨਹੀਂ ਹੈਗਾ। ਜਿਹੜਾ ਮਨਦੀਪ ਸਿੰਘ ਹੈ, ਇਹਦੇ ਤੇ ਇੱਕ ਤਾਂ 302 ਦਾ ਮੁਕੱਦਮਾ ਹੈਗਾ ਸੀ ਡਿਵੀਜ਼ਨ ਦਾ। ਵੈਸੇ ਇਹਦੇ ਦੱਸਣ ਮੁਤਾਬਿਕ ਇਹ ਕਹਿੰਦਾ ਹੈ ਕਿ ਮੈਂ ਉਹਦੇ ਚ ਬਰੀ ਹੋ ਚੁੱਕਿਆ, ਬਟ ਹਲੇ ਅਸੀਂ ਵੈਰੀਫਾਈ ਨਹੀਂ ਹੋਈ ਗੱਲ, ਅਸੀਂ ਦੇਖ ਰਹੇ ਹਾਂ, ਪਰ ਮੁਕੱਦਮਾ ਇੱਥੇ ਜ਼ਰੂਰ ਸੀਗਾ। ਇੱਕ ਇਹਦੇ ਤੇ 26 ਨੰਬਰ ਮੁਕੱਦਮਾ 2021 ਦਾ, ਥਾਣਾ ਸਦਰ ਪੱਟੀ ਦਾ, 295, 457, 380 ਦਾ ਚੋਰੀ ਦਾ, ਤੇ ਉਹ ਹਲੇ ਅੰਡਰ ਟਰਾਇਲ ਆ।
ਸਰ, ਜਿਹੜੀ ਇਨਵੈਸਟੀਗੇਸ਼ਨ ਕੀਤੀ ਹੈ, ਤੁਹਾਨੂੰ ਲੱਗਦਾ ਗਰੋਹ ਲੱਗਦਾ ਵੱਡਾ ਕਿ ਕੀ ਖਾਸ ਚੀਜ਼ ਲੱਗਦੀ?
ਦੇਖੋ ਜੀ, ਲੱਗਦਾ ਤਾਂ ਹੈਗਾ ਹੀ ਹੈ। ਹੁਣ ਹਾਈਵੇ ਤੇ ਅੱਧੀ ਰਾਤ ਨੂੰ ਆ ਕੇ ਖੋਹ ਕਰਨੀ ਕੋਈ ਆਮ ਬੰਦਾ ਤਾਂ ਕਰ ਨਹੀਂ ਸਕਦਾ। ਅਸੀਂ ਤਾਂ ਵੀ ਥੋੜਾ ਤੁਹਾਡੇ ਨਾਲ ਵੀ ਇੱਕ ਦਿਨ ਲੇਟ ਹੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕਿਉਂਕਿ ਸਾਡੀ ਟੀਮ ਬਾਹਰ ਹੀ ਤੁਰੀ ਫਿਰੀ ਰਹੀ ਅੱਗੇ ਤੋਂ ਅੱਗੇ ਇਹਦੇ ਲੱਗਣ 'ਚ। ਕੋਈ ਹੋਰ ਡਿਟੇਲਸ ਆਉਣਗੀਆਂ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਇਹਨਾਂ ਦਾ ਸਰਗਨਾ ਕੌਣ ਹੈ ਜੀ ਮੇਨ?
ਹਾਂਜੀ, ਸਰਗਨਾ ਦੀ ਹਾਲੇ ਤੱਕ ਜੋ ਗੱਲ ਆਈ ਹੈ, ਮਨਦੀਪ ਹੀ ਹੈ ਸਰਗਨਾ, ਕਿਉਂਕਿ ਜਿਹੜਾ ਇਹ ਦੱਸਦੇ ਆ, ਜਿਹੜਾ ਤੀਜਾ ਬੰਦਾ ਸੁਖਜੀਤ ਹੈ, ਉਹ ਦੱਸਦੇ ਆ ਕਿ ਮਤਲਬ ਵਾਰਦਾਤ ਤੋਂ 3-4 ਦਿਨ ਪਹਿਲਾਂ ਹੀ ਜੇਲ੍ਹ ਚੋਂ ਬਾਹਰ ਆਇਆ। ਉਹ ਤਾਂ ਹਲੇ ਆਇਆ ਹੀ ਸੀਗਾ, ਨਾਲ ਉਹਨੇ ਇਹਨੂੰ ਇਨਵੋਲਵ ਕਰ ਲਿਆ। ਪਰ ਇੱਕ ਵਾਰ ਜਦੋਂ ਉਹ ਅਰੈਸਟ ਹੋ ਜਾਊਗਾ, ਫਿਰ ਕਹਾਣੀ 100%
ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਇਹਨਾਂ ਨੇ ਫਤਿਹਗੜ੍ਹ ਸਾਹਿਬ 'ਤੇ?
ਫਤਿਹਗੜ੍ਹ ਸਾਹਿਬ ਦੀ ਹਲੇ ਕੋਈ ਵਾਰਦਾਤ ਸਾਹਮਣੇ ਨਹੀਂ ਆਈ।
ਕੀ ਕੁਝ ਰਿਕਵਰ ਹੈ? ਟੋਟਲ ਰਿਕਵਰੀ ਕੀ?
ਟੋਟਲ ਰਿਕਵਰੀ ਜੀ, ਇੱਕ ਤਾਂ ਜਿਹੜਾ ਟਰੱਕ ਖੋਹ ਹੋਇਆ ਸੀ, ਮਿਨੀ ਟਰੱਕ ਹੈ ਅਸ਼ੋਕਾ ਲੀਲੈਂਡ ਦਾ, ਉਹ ਹੈਗਾ ਜੀ। ਇੱਕ ਵਾਰਦਾਤ ਵੇਲੇ ਵਰਤਿਆ ਪਲਸਰ ਮੋਟਰਸਾਈਕਲ, ਇੱਕ ਦੋ ਕਿਰਪਾਨਾਂ ਜਿਹੜੀਆਂ ਇਹਨਾਂ ਨੇ ਵਾਰਦਾਤ 'ਚ ਵਰਤੀਆਂ ਸੀਗੀਆਂ। ਇਸ ਤੋਂ ਇਲਾਵਾ ਦੋ ਚੋਰੀ ਦੇ ਹੋਰ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਹੋਏ ਨੇ।
ਇਹ ਬੇਸਿਕਲੀ ਉਹਦਾ ਕੰਮ ਕੀ ਕਰਦੇ ਨੇ ਜੀ?
ਹਾਂਜੀ।
ਇਹ ਕੰਮ ਕਾਜ ਕੀ ਕਰਦੇ ਨੇ, ਦੱਸਿਆ ਇਹਨਾਂ ਨੇ?
ਕੰਮ ਕੁਛ ਨਹੀਂ ਹੈ ਜੀ, ਮਤਲਬ ਹਲੇ ਜੋ ਕੋਈ ਇਹਨਾਂ ਦਾ ਪੱਕਾ ਟਿਕਾਣਾ ਵੀ ਨਹੀਂ ਹੈਗਾ, ਕੁਛ ਕੰਮ ਨਹੀਂ ਕਰਦੇ।
ਸਰ, ਆਸ ਹੈ ਕੋਈ ਅੱਗੇ ਰਿਕਵਰ ਹੋਰ ਵੀ ਲੱਗਦਾ ਵੱਡਾ ਕੋਈ?
ਹੈ ਜੀ, ਹੈ, ਜ਼ਰੂਰ ਹੈ।
ਇਹਦੇ ਵਿੱਚ ਇਹ ਵੀ ਸਾਹਮਣੇ ਇੱਕ ਨਿਹੰਗ ਸਿੰਘ ਸੀ, ਉਹ ਪਹਿਲਾਂ ਕੋਈ ਹੋਰ ਧਰਮ ਸੀਗਾ, ਉਹਨੇ ਆਧਾਰ ਕਾਰਡ ਦਾ ਵੀ ਕੁਝ ਮਾਮਲਾ ਆਇਆ ਸੀ ਸਾਹਮਣੇ।
ਨਹੀਂ, ਇਹੋ ਜਿਹੀ ਗੱਲ ਕੋਈ ਹਲੇ ਸਾਹਮਣੇ ਨਹੀਂ ਆਈ। ਵੈਸੇ ਇਹ ਹੈ ਕਿ ਜਿਹੜੀ ਇਹ ਗੱਲ ਜਦੋਂ ਜਿਹੜੀ ਸਾਨੂੰ ਪਹਿਲੀ ਗੱਲ ਬਦਈ ਨੇ ਦੱਸੀ ਸੀ ਕਿ ਉਦੋਂ ਨਿਹੰਗ ਟਾਈਪ ਬਾਣੇ 'ਚ ਸੀਗੇ, ਬਟ ਆਪਾਂ ਨਿਹੰਗ ਵਰਡ ਯੂਜ਼ ਕਰਨਾ ਗਲਤ ਹੋਊਗਾ ਇੱਥੇ। ਮਤਲਬ ਉਹਦੀ ਅਪੀਅਰੈਂਸ ਤੇ ਦੇਖਣ ਤੋਂ ਉਹੋ ਜਿਹੇ ਲੱਗਦੇ ਸੀ, ਪਰ ਉਹਦੇ 'ਚ ਹੁਣ ਅਸੀਂ ਇਹ ਵੀ ਮੰਨਦੇ ਹਾਂ ਕਿ ਰਾਤ ਨੂੰ 3:15 ਵਜੇ ਦੀ ਵਾਰਦਾਤ ਹੈ, ਡਰਾਈਵਰ ਵੀ ਨਿੰਦਰਾ ਹੁੰਦਾ ਕਿ ਐਗਜ਼ੈਕਟ ਉਹਨੇ ਮਤਲਬ ਉਹ ਸੀਗਾ ਨਹੀਂ ਸੀਗਾ, ਠੀਕ ਹੈ ਨਾ? ਤਾਂ ਨਿਹੰਗ ਵਰਡ ਯੂਜ਼ ਕਰਨਾ ਗਲਤ ਹੈ, ਹਾਂ, ਪਰ ਉਹਦੇ ਵਰਗੀ ਅਪੀਅਰੈਂਸ 'ਚ ਉਹ ਜ਼ਰੂਰ ਸੀਗੇ।
ਲੁੱਟ ਖੋਹ ਕਿੱਦਾਂ ਕਰਦੇ ਸੀ? ਕਿਰਪਾਨ ਦੇ ਨੋਕ ਤੇ ਜਾਂ ਫਿਰ ਕੁਝ ਹੋਰ ਮਿਰਚਾਂ ਵਗੈਰਾ ਜਾਂ ਕਿੱਦਾਂ ਕੁਝ?
ਨਹੀਂ, ਕਿਰਪਾਨ ਦੇ। ਤੇ ਜਿਵੇਂ ਜਿਹੜੀ ਆਹ ਵਾਰਦਾਤ ਹੋਈ ਹੈ, ਇਹਦੇ ਚ ਐਵੇਂ ਹੈ ਅਸਲ 'ਚ ਇਹ ਜਿਵੇਂ ਟਰੱਕ ਡਰਾਈਵਰ ਆ ਰਿਹਾ ਸੀ, ਉਹਦੀ ਸ਼ੀਸ਼ੇ ਤੇ ਧੁੰਦ ਜੀ ਜੰਮ ਗਈ, ਇਹਨੇ ਟਰੱਕ ਰੋਕ ਕੇ ਆਪਣਾ ਸ਼ੀਸ਼ਾ ਸਾਫ਼ ਕਰ ਰਿਹਾ ਸੀ। ਉਸੇ ਟਾਈਮ ਉਹ ਤਿੰਨ ਮੁੰਡੇ ਮੋਟਰਸਾਈਕਲ ਤੇ ਆਏ, ਦੋ ਜਣੇ ਟਰੱਕ ਦੇ ਵਿੱਚ ਵੜ ਗਏ, ਇਹਦੇ ਕਿਰਪਾਨਾਂ ਨਾਲ ਇਹਨੂੰ ਡਰਾ ਧਮਕਾ ਕੇ ਇਹਦੀ ਗੱਡੀ ਖੋਹ ਕੇ ਲੈ ਗਏ।